ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖ਼ਤਗੜ੍ਹ, ਦੇਖ ਸਕਦੇ ਹੋ ਭਰਾ, ਪਾਣੀ ਪਾਣੀ ਹੋ ਗਿਆ ਸਾਰੇ ਪਾਸੇ, ਦੇਖ ਲੈਣਾ ਵੱਟਾਂ ਟੁੱਟ ਗਈਆਂ, ਬਹੁਤ ਬੁਰਾ ਹਾਲ ਆ, ਘਾਰੇ ਘੂਰੇ ਪੈ ਗਏ। ਲਓ ਜੀ, ਚੈੱਕ ਕਰ ਸਕਦੇ ਹੋ ਦੂਰ ਤੱਕ, ਬਾਕੀ ਤੁਹਾਨੂੰ ਘਾਰੇ ਵੀ ਦਿਖਾ ਦਿੰਦੇ ਆ। ਲਓ ਜੀ, ਉੱਥੇ ਘਾਰਾ ਪੈ ਗਿਆ ਬਹੁਤ ਵੱਡਾ, ਸਾਰੇ ਪਿੰਡ ਦਾ ਪਾਣੀ ਇਕੱਠਾ ਹੋ ਕੇ ਉਰੋਂ ਦੀ ਲੰਘਦਾ ਗਊਸ਼ਾਲਾ ਕੋਲ ਦੀ। ਲਓ ਜੀ, ਮੀਂਹ ਹਟਿਆ ਨਹੀਂ ਕੱਲ੍ਹ ਦਾ, ਕੱਲ੍ਹ ਦਾ ਬਾਰਾਂ ਇੱਕ ਵਜੇ ਦਾ ਪੈਣ ਲੱਗਿਆ ਵਾ, ਹਲੇ ਤੱਕ ਪਈ ਜਾਂਦਾ, ਠੀਕ ਹੈ ਨਾ। ਛੱਪੜ ਸੁੱਪੜ ਸਾਰਾ ਕੁਛ ਉੱਪਰ ਦੀ ਚੱਲ ਰਿਹਾ ਸਾਰਾ ਪਾਣੀ, ਦੇਖ ਸਕਦੇ ਹੋ। ਤੇ ਆ ਦੁਕਾਨਾਂ ਦੇ ਇੱਥੇ ਤੱਕ ਪਾਣੀ ਆ ਗਿਆ ਸੀ, ਉਰੇ ਤੱਕ ਆ ਪੱਤੇ ਤੁਸੀਂ ਦੇਖ ਰਹੇ ਹੋ। ਤੇ ਹੁਣ ਬਾਰਿਸ਼ ਹੋਰ ਵੱਧ ਰਹੀ ਆ, ਠੀਕ ਹੈ ਨਾ। ਪਰ ਜੋ ਕੁਛ ਹੈ ਪਰਮਾਤਮਾ ਨੂੰ ਜਿਵੇਂ ਵੀ ਕਰਦਾ ਠੀਕ ਹੀ ਕਰਦਾ ਪਰਮਾਤਮਾ, ਹੈ ਨਾ। ਸਭ ਉਹਦੇ ਹੱਥ ਵੱਸ ਆ, ਨਾ ਆਪਣੇ ਕਹੇ ਤੇ ਹਟੇ ਤੇ ਨਾ ਆਪਣੇ ਕਹੇ ਤੇ ਪਾਵੇ, ਹੈ ਨਾ। ਪਰਮਾਤਮਾ ਨੂੰ ਜੋ ਕੁਛ ਮਨਜ਼ੂਰ ਆ ਅਕਾਲ ਪੁਰਖ ਨੂੰ, ਉਹੀ ਹੋਣਾ ਭਰਾ, ਹੈ ਨਾ। ਲਓ ਜੀ, ਚੈੱਕ ਕਰ ਸਕਦੇ ਹੋ, ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਉਹ ਪਰੇ ਛੱਪੜ ਆ, ਛੱਪੜ ਤੇ ਰਾਹ ਦਾ ਕੋਈ ਪਤਾ ਨਹੀਂ ਲੱਗ ਰਿਹਾ, ਤੁਹਾਨੂੰ ਜ਼ੂਮ ਕਰਕੇ ਦਿਖਾ ਰਿਹਾ ਮੈਂ। ਲਓ ਜੀ, ਰਸਤੇ 'ਤੇ ਬਹੁਤ ਦਿੱਕਤ ਆ ਰਹੀ ਹੈ। ਲਓ ਜੀ, ਕਿਉਂਕਿ ਕੰਮ ਕਰਨਾ ਤਾਂ ਪੈਣਾ, ਪੱਠੇ ਦੱਥੇ ਵੀ ਲਿਆਉਣੇ ਪੈਣੇ ਲੋਕਾਂ ਨੂੰ, ਫਿਰ ਮੀਂਹ ਪੈਂਦੇ ਕੀ ਕਰਨਾ ਪਊ ਸਾਰਿਆਂ ਨੂੰ ਕੰਮ, ਦਿੱਕਤ ਬਹੁਤ ਜ਼ਿਆਦਾ। ਲਓ ਜੀ।